ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸੁੱਚਾ ਸਿੰਘ, ਬੀਬੀ ਕਰਤਾਰ ਕੌਰ Gurmat Sikhiya Kendar Mithapur Jalandhar ਵਿਖੇ ਜੋ ਗੁਰਬਾਣੀ ਸੰਥਿਆ ਦੀ ਕਲਾਸ ਚੱਲ ਰਹੀ ਹੈ, ਜੋ ਕੁਝ ਦਿਨਾਂ ਤੋਂ ਆਪਾਂ ਕਲਾਸ ਨੂੰ ਲਾਈਵ ਨਹੀਂ ਸੀ ਲਗਾਇਆ, ਅੱਜ ਆਪਾਂ ਫਿਰ ਤੋਂ ਗੁਰਬਾਣੀ ਸੰਥਿਆ ਦੀ ਕਲਾਸ ਜਿਹੜੀ ਆ ਉਹ ਲਾਈਵ ਕਰਨ ਜਾ ਰਹੇ ਹਾਂ, ਜਿਸ ਕਲਾਸ ਦੇ ਅੰਦਰ ਅਸੀਂ 181 ਅੰਗ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਤੇ ਜੋ ਸੁਸ਼ੋਭਿਤ ਹੈ, ਉੱਥੋਂ ਅਸੀਂ ਅੱਜ ਗੁਰਬਾਣੀ ਸੰਥਿਆ ਜਿਹੜੀ ਹੈ ਸ਼ੁਰੂ ਕਰਾਂਗੇ। ਸਾਰੇ ਵਿਦਿਆਰਥੀਆਂ ਨੇ ਬਹੁਤ ਧਿਆਨ ਦੇ ਨਾਲ ਕਲਾਸ ਦੇ ਵਿੱਚ ਹਾਜ਼ਰੀ ਭਰਨੀ ਹੈ। ਗੌੜੀ ਰਾਗ ਦੇ ਅੰਦਰ ਪੰਜਵੇਂ ਪਾਤਸ਼ਾਹ ਜੀ ਦੇ ਪਾਵਨ ਸ਼ਬਦ ਨੇ, ਜਿਨ੍ਹਾਂ ਦੇ ਨਾਲ ਅਸੀਂ ਅੱਜ ਸੰਥਿਆ ਦੇ ਰੂਪ ਵਿੱਚ ਸਾਂਝ ਪਾਉਣੀ ਹੈ। ਸੋ ਜਿੰਨੇ ਵਿਦਿਆਰਥੀ ਲਾਈਵ ਕਲਾਸ ਦੇ ਵਿੱਚ ਹਾਜ਼ਰ ਨੇ, ਬੜੇ ਪਿਆਰ ਦੇ ਨਾਲ ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਵਾਰ ਸਾਰੇ ਵਿਦਿਆਰਥੀ ਧਿਆਨ ਦਿੰਦੇ ਹੋਏ ਫਤਿਹ ਦੇ ਨਾਲ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਗੌੜੀ ਗੁਆਰੇਰੀ ਮਹਿਲਾ ਪੰਜਵਾਂ। ਮਹਿਲਾ ਪੰਜਵਾਂ, ਪੰਜਵੇਂ ਦਾ ਮਤਲਬ ਕੀ ਹੈ ਜੀ? ਹਾਂਜੀ, ਸ੍ਰੀ ਗੁਰੂ ਅਰਜਨ ਦੇਵ ਜੀ ਦੀ ਬਾਣੀ ਹੈ ਤੇ ਰਾਗ ਹੈ ਗੌੜੀ ਗੁਆਰੇਰੀ। ਗੌੜੀ ਗੁਆਰੇਰੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਜੀ ਵੱਲੋਂ ਉਚਾਰਨ ਕੀਤੇ ਹੋਏ ਜੋ ਸ਼ਬਦ ਨੇ ਆਪਾਂ ਅੱਜ ਪੜ੍ਹਨੇ ਆ। ਹਾਂਜੀ, ਗੌੜੀ ਗੁਆਰੇਰੀ ਮਹਿਲਾ ਪੰਜਵਾਂ।
ਗੌੜੀ ਗੁਆਰੇਰੀ ਮਹਿਲਾ ਪੰਜਵਾਂ।
ਵਿਆਪਤ।
ਵਿਆਪਤ।
ਹਰਖ ਸੋਗ ਵਿਸਤਾਰ।
ਹਰਖ ਸੋਗ ਵਿਸਤਾਰ।
ਵਿਸਥਾਰ।
ਵਿਸਥਾਰ।
ਵਿਆਪਤ।
ਵਿਆਪਤ।
ਹਰਖ ਸੋਗ ਵਿਸਥਾਰ।
ਹਰਖ ਸੋਗ ਵਿਸਥਾਰ।
ਵਿਆਪਤ।
ਵਿਆਪਤ।
ਸੁਰਗ ਨਰਕ ਅਵਤਾਰ।
ਸੁਰਗ ਨਰਕ ਅਵਤਾਰ।
ਵਿਆਪਤ।
ਵਿਆਪਤ।
ਧਨ ਨਿਰਧਨ।
ਧਨ ਨਿਰਧਨ।
ਪੇਖ ਸ਼ੋਭਾ।
ਪੇਖ ਸ਼ੋਭਾ।
ਮੂਲ ਬਿਆਧੀ।
ਮੂਲ ਆਦਿ।
ਵਿਆਪਸ ਲੋਭਾ।
ਵਿਆਪਸ ਲੋਭਾ।
ਮਾਇਆ ਵਿਆਪਤ।
ਮਾਇਆ ਵਿਆਪਤ।
ਵਿਆਪਤ ਦਾ ਮਤਲਬ ਹੁੰਦਾ ਹੈ ਪ੍ਰਭਾਵ ਪਾਈ ਰੱਖਣਾ, ਵੀ ਸਾਡੇ ਉੱਪਰ ਵਿਆਪ ਗਈ, ਠੀਕ ਹੈ, ਸਾਡੇ ਤੇ ਪ੍ਰਭਾਵ ਪਾਇਆ ਹੋਇਆ ਉਹਨੇ। ਮਾਇਆ ਵਿਆਪਤ।
ਮਾਇਆ ਵਿਆਪਤ।
ਬਹੁ ਪ੍ਰਕਾਰੀ।
ਬਹੁ ਪ੍ਰਕਾਰੀ।
ਸੰਤ ਜੀਵੈ।
ਸੰਤ ਜੀਵੈ।
ਪ੍ਰਭ ਓਟ ਤੁਮਾਰੀ।
ਪ੍ਰਭ ਓਟ ਤੁਮਾਰੀ।
ਰਹਾਉ।
ਰਹਾਉ।
ਵਿਆਪਤ।
ਵਿਆਪਤ।
ਅਹੰਗ ਬੁੱਧ ਕਾ ਮਾਤਾ।
ਅਹੰਗ ਬੁੱਧ ਕਾ ਮਾਤਾ।
ਵਿਆਪਤ।
ਵਿਆਪਤ।
ਪੁੱਤਰ ਕਲਤਰ ਸੰਗ ਰਾਤਾ।
ਪੁੱਤਰ ਕਲਤਰ ਸੰਗ ਰਾਤਾ।
ਵਿਆਪਤ।
ਵਿਆਪਤ।
ਹਸਤ ਘੋੜੇ।
ਹਸਤ ਘੋੜੇ।
ਅਰ ਬਸਤਾ।
ਅਰ ਬਸਤਾ।
ਵਿਆਪਤ।
ਵਿਆਪਤ।
ਰੂਪ ਜੋਬਨ।
ਰੂਪ ਜੋਬਨ।
ਮਦ ਮਸਤਾ।
ਮਦ ਮਸਤਾ।
ਵਿਆਪਤ।
ਵਿਆਪਤ।
ਭੂਮ ਰੰਕ ਅਰ ਰੰਗਾ।
ਭੂਮ ਰੰਕ ਅਰ ਰੰਗਾ।
ਵਿਆਪਤ।
ਵਿਆਪਤ।
ਗੀਤ ਨਾਦ ਸੁਣ ਸੰਗਾ।
ਗੀਤ ਨਾਦ ਸੁਣ ਸੰਗਾ।
ਵਿਆਪਤ।
ਵਿਆਪਤ।
ਸੇਜ ਮਹਿਲ ਸ਼ਿੰਗਾਰ।
ਸੇਜ ਮਹਿਲ ਸ਼ਿੰਗਾਰ।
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 ਪੰਚ ਦੂਤ।
ਪੰਚ ਦੂਤ।
ਵਿਆਪਤ।
ਵਿਆਪਤ।
ਅੰਧਿਆਰ।
ਅੰਧਿਆਰ।
ਪੰਚ ਦੂਤ ਵਿਆਪਤ।
ਪੰਚ ਦੂਤ ਵਿਆਪਤ।
ਅੰਧਿਆਰ।
ਅੰਧਿਆਰ।
ਵਿਆਪਤ।
ਵਿਆਪਤ।
ਕਰਮ ਕਰੈ ਹਉ ਫਾਸਾ।
ਕਰਮ ਕਰੈ ਹਉ ਫਾਸਾ।
ਵਿਆਪਤ।
ਵਿਆਪਤ।
ਗਿਰਸਤ।
ਗਿਰਸਤ।
ਵਿਆਪਤ ਉਦਾਸਾ।
ਵਿਆਪਤ ਉਦਾਸਾ।
ਹਾਂਜੀ, ਗਿਰਸਤ ਇਹਨੂੰ ਆਪਾਂ ਮਤਲਬ ਗ੍ਰਸਤ ਦਾ ਮਤਲਬ ਹੁੰਦਾ ਆ ਪਰਿਵਾਰ, ਘਰ ਗ੍ਰਸਤੀ, ਠੀਕ ਹੈ, ਜਿਹਨੂੰ ਆਪਾਂ ਆਮ ਲਫ਼ਜ਼ਾਂ ਵਿੱਚ ਗ੍ਰਸਤ ਕਹਿੰਦੇ ਆ, ਠੀਕ ਹੈ। ਥੋੜਾ ਜਿਹਾ ਬਸ ਧਿਆਨ ਨਾਲ ਪੜ੍ਹਨਾ ਹੈ। ਵਿਆਪਤ ਗਿਰਸਤ।
ਵਿਆਪਤ ਗਿਰਸਤ।
ਵਿਆਪਤ ਉਦਾਸਾ।
ਵਿਆਪਤ ਉਦਾਸਾ।
ਆਚਾਰ ਵਿਵਹਾਰ।
ਆਚਾਰ ਵਿਵਹਾਰ।
ਵਿਆਪਤ ਇਹ ਜਾਤ।
ਵਿਆਪਤ ਇਹ ਜਾਤ।
ਸਭ ਕਿਛ ਵਿਆਪਤ।
ਸਭ ਕਿਛ ਵਿਆਪਤ।
ਬਿਨ ਹਰ ਰੰਗ ਰਾਤ।
ਬਿਨ ਹਰ ਰੰਗ ਰਾਤ।
ਸੰਤਨ ਕੇ ਬੰਧਨ
ਸੰਤਨ ਕੇ ਬੰਧਨ
ਕਾਟੇ ਹਰ ਰਾਏ।
ਕਾਟੇ ਹਰ ਰਾਏ।
ਤਾ ਕੋ ਕਹਾਂ ਵਿਆਪੈ ਮਾਏ।
ਤਾ ਕੋ ਕਹਾਂ ਵਿਆਪੈ ਮਾਏ।
ਕਹੋ ਨਾਨਕ
ਕਹੋ ਨਾਨਕ
ਜਿਨ ਧੂਰ ਸੰਤ ਪਾਈ।
ਜਿਨ ਧੂਰ ਸੰਤ ਪਾਈ।
ਤਾ ਕੈ ਨਿਕਟ
ਤਾ ਕੈ ਨਿਕਟ
ਨਾ ਆਵੈ ਮਾਈ।
ਨਾ ਆਵੈ ਮਾਈ।
ਮਾਈ ਦਾ ਮਤਲਬ ਹੈ ਮਾਇਆ, ਠੀਕ ਹੈ, ਮਾਇਆ। ਗੌੜੀ ਗੁਆਰੇਰੀ
ਗੌੜੀ ਗੁਆਰੇਰੀ।
ਮਹਿਲਾ ਪੰਜਵਾਂ।
ਮਹਿਲਾ ਪੰਜਵਾਂ।
ਨੈਣੋ ਨੀਂਦ
ਨੈਣੋ ਨੀਂਦ।
ਪਰ ਦ੍ਰਿਸ਼ਟ ਵਿਕਾਰ।
ਪਰ ਦ੍ਰਿਸ਼ਟ ਵਿਕਾਰ।
ਸ਼ਰਵਣ ਸੋਏ
ਸ਼ਰਵਣ ਸੋਏ।
ਸੁਣ ਨਿੰਦ ਵਿਚਾਰ।
ਸੁਣ ਨਿੰਦ ਵਿਚਾਰ।
ਰਸਨਾ ਸੋਈ
ਰਸਨਾ ਸੋਈ।
ਲੋਭ ਮੀਠੈ ਸਾਦ।
ਲੋਭ ਮੀਠੈ ਸਾਦ।
ਮਨ ਸੋਇਆ
ਮਨ ਸੋਇਆ।
ਮਾਇਆ ਬਿਸਮਾਦ।
ਮਾਇਆ ਬਿਸਮਾਦ।
ਇਸ ਗ੍ਰਹਿ ਮਹਿ
ਇਸ ਗ੍ਰਹਿ ਮਹਿ
ਕੋਈ ਜਾਗਤ ਰਹੈ।
ਕੋਈ ਜਾਗਤ ਰਹੈ।
ਸਾਬਤ ਵਸਤ
ਸਾਬਤ ਵਸਤ।
ਉਹ ਆਪਣੀ ਲਹੈ।
ਉਹ ਆਪਣੀ ਲਹੈ।
ਰਹਾਉ।
ਰਹਾਉ।
ਹਾਂਜੀ, ਨੈਣੋ ਨੀਂਦ, ਨੈਣੋ ਦਾ ਭਾਵ ਮਤਲਬ ਕੀ ਹੈ? ਅੱਖਾਂ। ਨੈਣੋ ਦਾ ਮਤਲਬ ਕੀ ਹੈ? ਹਾਂ, ਤੇ ਨੀਂਦ ਕੀ ਹੁੰਦਾ ਭਲਾ? ਸੌਣਾ, ਹਨਾ, ਸੌਣਾ। ਕਹਿੰਦੇ ਸਾਡੀਆਂ ਅੱਖਾਂ ਸੁੱਤੀਆਂ ਹੋਈਆਂ। ਕਿਵੇਂ? ਪਰ ਦ੍ਰਿਸ਼ਟ ਵਿਕਾਰ, ਠੀਕ ਹੈ, ਪਰਾਏ ਰੂਪ ਬੁਰੀ ਨਜ਼ਰ ਨਾਲ ਵੇਖਣਾ, ਸਾਡੀਆਂ ਅੱਖਾਂ ਇਸ ਚੀਜ਼ ਦੇ ਵਿੱਚ ਸੁੱਤੀਆਂ ਪਈਆਂ, ਸਾਨੂੰ ਪਤਾ ਨਹੀਂ ਲੱਗਦਾ ਅਸੀਂ ਬਹੁਤ ਮਾੜੇ ਕੰਮ ਕਰ ਰਹੇ ਹਾਂ। ਹਾਂਜੀ, ਸ਼ਰਵਣ ਸੋਏ, ਸ਼ਰਵਣ ਦਾ ਮਤਲਬ ਕੀ ਹੈ? ਕੰਨ। ਹਾਂਜੀ, ਸ਼ਰਵਣ ਵੀ ਕਹਿੰਦੇ ਸੁੱਤੇ ਪਏ ਆ। ਸੁਣ ਨਿੰਦ ਵਿਚਾਰ, ਕਿਵੇਂ ਸੁੱਤੇ ਹੋਏ ਆ? ਨਿੰਦਿਆ ਸੁਣ ਕੇ, ਚੁਗਲੀ ਸੁਣ ਕੇ, ਹਨਾ। ਕਹਿੰਦੇ ਕੰਨ ਵੀ ਸੁੱਤੇ ਪਏ, ਸਾਰਾ ਦਿਨ ਮਾੜਾ ਚੰਗਾ ਸੁਣਦੇ ਰਹਿੰਦੇ, ਮਤਲਬ ਜਾਗਦੇ ਨਹੀਂ ਹੈਗੇ। ਜਾਗਦੇ ਤਾਂ ਜੇ ਮਾੜਾ ਨਾ ਸੁਣਦੇ, ਜਾਗਦੇ ਤਾਂ ਜੇ ਨਿੰਦਿਆ ਨਾ ਕਰਦੇ, ਹੁਣ ਸੁੱਤੇ ਪਏ ਆ। ਰਸਨਾ ਸੋਈ, ਰਸਨਾ ਕੀ ਹੁੰਦਾ ਹੈ? ਜੀਭ। ਜੀਭ ਸੋਈ, ਕਿਵੇਂ ਸੋਈ? ਲੋਭ ਮੀਠੈ ਸਾਦ, ਠੀਕ ਹੈ। ਲੋਭ ਮੀਠੈ ਸਾਦ ਭਾਵ ਲਾਲਚ ਵਿੱਚ ਲੱਗ ਕੇ ਮਿੱਠੇ ਮਿੱਠੇ ਸਵਾਦਾਂ ਦੇ ਵਿੱਚ ਲੱਗੀ ਹੋਈ ਹੈ, ਮੈਨੂੰ ਆਹ ਵੀ ਮਿਲ ਜੇ, ਆਹ ਵੀ ਮਿਲ ਜੇ, ਠੀਕ ਹੈ। ਕਈ ਵਾਰ ਬੰਦਾ ਰੱਜਿਆ ਹੁੰਦਾ ਹੈ, ਉਹਦਾ ਖਾਣ ਨੂੰ ਜੀ ਨਹੀਂ ਕਰਦਾ, ਕੋਈ ਨਵੀਂ ਜਿਹੀ ਚੀਜ਼ ਅੱਗੇ ਆਈ ਹੋਵੇ ਨਾ, ਤੇ ਕਹਿੰਦੇ ਜੀਭ ਫਿਰ ਵੀ ਲਾਲਾਂ ਸਿੱਟਦੀ ਹੈ ਵੀ ਮੈਨੂੰ ਨਾ ਆਹ ਵੀ ਮਿਲ ਜਾਏ। ਮਨ ਰੱਜਿਆ ਹੋਇਆ ਹੈ, ਜੀਭ ਅਜੇ ਰੱਜੀ ਨਹੀਂ ਹੋਈ, ਉਹ ਕਹਿੰਦੀ ਮੈਨੂੰ ਇਹ ਵੀ ਮੈਨੂੰ ਲੱਗਦਾ ਵੀ ਬਹੁਤ ਸਵਾਦ ਹੋਏਗਾ, ਇਹ ਵੀ ਮਿਲ ਜਾਏ, ਠੀਕ ਹੈ।
ਕਹਿੰਦੇ ਮਨ ਸੋਇਆ, ਮਨ ਵੀ ਸਾਡਾ ਸੁੱਤਾ ਪਿਆ ਹੈ। ਮਾਇਆ ਬਿਸਮਾਦ, ਕਹਿੰਦੇ ਉਹ ਮਾਇਆ ਦੇ ਕਈ ਤਰ੍ਹਾਂ ਦੇ ਤਮਾਸ਼ੇ ਵੇਖਦਾ ਹੋਇਆ ਸਾਡਾ ਮਨ ਵੀ ਸੁੱਤਾ ਹੋਇਆ। ਇਸ ਗ੍ਰਹਿ ਮੈਂ ਕੋਈ ਜਾਗਤ ਰਹੈ, ਕਹਿੰਦੇ ਸਰੀਰ ਦੇ ਵਿੱਚ ਕੋਈ ਵਿਰਲਾ ਮਨੁੱਖ ਹੀ ਸੁਚੇਤ ਰਹਿੰਦਾ, ਕੋਈ ਵਿਰਲਾ ਹੀ ਜਾਗਦਾ ਨਹੀਂ, ਸਾਰੇ ਹੀ ਸੁੱਤੇ ਐ। ਕੋਈ ਕੰਨਾਂ ਦੇ ਨਾਲ ਬੁਰਾਈ ਸੁਣੀ ਜਾਂਦਾ ਹੈ, ਕੋਈ ਜੀਭ ਨਾਲ ਮਾੜਾ ਖਾਈ ਜਾਂਦਾ ਹੈ, ਕੋਈ ਜੀਭ ਨਾਲ ਚੁਗਲੀ ਨਿੰਦਿਆ ਕਰੀ ਜਾਂਦਾ ਹੈ, ਕੋਈ ਅੱਖਾਂ ਨਾਲ ਪਰਾਇਆ ਤਨ ਵੇਖੀ ਜਾਂਦਾ ਹੈ, ਕਿਸੇ ਨੂੰ ਭੈੜੀ ਨਜ਼ਰ ਨਾਲ ਵੇਖੀ ਜਾਂਦਾ ਹੈ, ਠੀਕ ਹੈ, ਤੇ ਮਨ ਇਸ ਪਾਸੇ ਲੱਗਾ। ਕਹਿੰਦੇ ਕੋਈ ਵਿਰਲਾ ਹੈ ਜਿਹੜਾ ਇਹ ਕੰਮਾਂ ਤੋਂ ਬਚਿਆ ਹੋਇਆ ਹੈ, ਠੀਕ ਹੈ ਜੀ। ਸਗਲ ਸਹੇਲੀ।
ਸਗਲ ਸਹੇਲੀ।
ਆਪਣੇ ਰਸ ਮਾਤੀ।
ਆਪਣੇ ਰਸ ਮਾਤੀ।
ਗ੍ਰਿਹ ਆਪਣੇ ਕੀ।
ਗ੍ਰਿਹ ਆਪਣੇ ਕੀ।
ਖਬਰ ਨ ਜਾਤੀ।
ਖਬਰ ਨ ਜਾਤੀ।
ਮੁਸਨਹਾਰ।
ਮੁਸਨਹਾਰ। ਪਟਵਾਰੇ।
ਸੂਨੇ ਨਗਰ।
ਸੂਨੇ ਨਗਰ।
ਪਰੇ ਠਗਹਾਰੇ।
ਪਰੇ ਠਗਹਾਰੇ।
ਉਨ ਤੇ ਰਾਖੈ।
ਉਨ ਤੇ ਰਾਖੈ।
ਬਾਪ ਨ ਮਾਈ।
ਬਾਪ ਨ ਮਾਈ।
ਉਨ ਤੇ ਰਾਖੈ।
ਉਨ ਤੇ ਰਾਖੈ।
ਮੀਤ ਨ ਭਾਈ।
ਮੀਤ ਨ ਭਾਈ।
ਹਾਂਜੀ, ਉਹ ਕਹਿੰਦੇ ਸਾਨੂੰ ਨਾ ਪੰਜ ਡਾਕੂ ਠੱਗਣ ਤੇ ਲੱਗੇ ਹੋਏ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਠੀਕ ਹੈ। ਕਹਿੰਦੇ ਸਾਡੇ ਸੁੰਨੇ ਘਰ ਵਿੱਚ, ਸਰੀਰ ਵਿੱਚ ਉਹਨਾਂ ਨੇ ਨਾ ਹੱਲਾ ਬੋਲ ਦਿੱਤਾ, ਮਤਲਬ ਚੋਰੀ ਕਰਨੀ ਸ਼ੁਰੂ ਕਰਤੀ। ਘਰ 'ਚ ਕੋਈ ਨਾ ਰਹਿੰਦਾ ਹੋਵੇ ਤਾਂ ਚੋਰ ਚੋਰੀ ਕਰਨ ਆ ਜਾਂਦੇ ਆ ਨਾ, ਠੀਕ ਹੈ। ਹੁਣ ਕਹਿੰਦੇ ਇਹਨਾਂ ਚੋਰਾਂ ਤੋਂ ਸਾਨੂੰ ਕੌਣ ਨਹੀਂ ਬਚਾ ਸਕਦਾ। ਉਨ ਤੇ ਰਾਖੈ ਬਾਪ ਨਾ ਮਾਈ। ਬਾਪ ਕੀ ਹੁੰਦਾ ਹੈ? ਪਿਤਾ। ਤੇ ਮਾਈ ਕੀ ਹੁੰਦਾ ਹੈ? ਕਹਿੰਦੇ ਇਹਨਾਂ ਡਾਕੂਆਂ ਤੋਂ ਸਾਡੀ ਮਾਂ ਤੇ ਪਿਓ ਵੀ ਸਾਨੂੰ ਨਹੀਂ ਬਚਾ ਸਕਦੇ, ਠੀਕ ਹੈ। ਉਨ ਤੇ ਰਾਖੈ ਮੀਤ ਨਾ ਭਾਈ। ਮੀਤ ਭਲਾ ਕੀ ਹੁੰਦਾ ਹੈ? ਮਿੱਤਰ। ਤੇ ਭਾਈ ਕੀ ਹੁੰਦਾ ਹੈ? ਭਰਾ। ਉਹ ਕਹਿੰਦੇ ਇਹਨਾਂ ਡਾਕੂਆਂ ਤੋਂ ਸਾਨੂੰ ਮਿੱਤਰ ਵੀ ਨਹੀਂ ਬਚਾ ਸਕਦਾ ਤੇ ਭਰਾ ਵੀ ਨਹੀਂ ਬਚਾ ਸਕਦਾ, ਠੀਕ ਹੈ। ਬਾਣੀ ਬਹੁਤ ਸੌਖੀ ਜੇ ਪੜ੍ਹੀਏ। ਓਦਾਂ ਵੇਖੋ, ਆਪਾਂ ਨੂੰ ਕਿਸੇ ਦਾ ਡਰ ਹੋਵੇ, ਆਪਾਂ ਸਭ ਤੋਂ ਪਹਿਲਾਂ ਕਿਹਨੂੰ ਆ ਕੇ ਦੱਸਦੇ ਆਂ? ਮਾਤਾ ਪਿਤਾ ਨੂੰ। ਜੇ ਥੋੜ੍ਹੇ ਜਿਹੇ ਵੱਡੇ ਹੋਈਏ, ਸਾਡੇ ਤੋਂ ਵੱਡਾ ਸਾਡਾ ਭਰਾ ਹੋਵੇ, ਅਸੀਂ ਉਹਨੂੰ ਦੱਸਦੇ ਆਂ। ਜੇ ਅਸੀਂ ਹੋਰ ਵੱਡੇ ਹੋਈਏ, ਅਸੀਂ ਆਪਣੇ ਮਿੱਤਰ ਨਾਲ ਗੱਲ ਕਰਦੇ ਆਂ, ਦੋਸਤ ਨਾਲ ਗੱਲ ਕਰਦੇ ਆਂ ਵੀ ਮੈਨੂੰ ਨਾ ਥੋੜ੍ਹੀ ਜਿਹੀ ਮੁਸੀਬਤ ਹੈ, ਡਰ ਹੈ, ਮੇਰੀ ਮਦਦ ਕਰ, ਹਨਾ। ਪਰ ਗੁਰੂ ਜੀ ਕਹਿੰਦੇ ਜਿਹੜੇ ਇਹ ਪੰਜ ਡਾਕੂ ਐ, ਇਹਨਾਂ ਤੋਂ ਤੈਨੂੰ ਮਾਂ, ਬਾਪ, ਮਿੱਤਰ, ਭਰਾ ਕੋਈ ਵੀ ਨਹੀਂ ਬਚਾ ਸਕਦਾ, ਠੀਕ ਹੈ। ਦਰਬ ਸਿਆਣਪ।
ਦਰਬ ਸਿਆਣਪ।
ਨਾ ਹੋਏ ਰਹਤੇ।
ਨਾ ਹੋਏ ਰਹਿਤੇ।
ਕਹਿੰਦੇ ਉਹ ਪੰਜ ਡਾਕੂ ਨਾ ਤਾਂ ਧਨ ਨਾਲ ਟਿਕ ਸਕਦੇ ਆ, ਮਤਲਬ ਕੋਈ ਆਪਾਂ ਨੂੰ ਮਾਰਨ ਆ ਜਾਵੇ ਹਨਾ, ਆਪਾਂ ਕਹੀਏ ਉਹਨੇ ਆਪਣੇ ਕੋਲ ਲਿਆ ਕੇ ਤਲਵਾਰ ਰੱਖ ਦਿੱਤੀ ਜਾਂ ਕੋਈ ਪਿਸਤੌਲ ਬੰਦੂਕ ਲੈ ਆਇਆ ਤੇ ਆਪਾਂ ਨੂੰ ਕਹੂਗਾ ਲਿਆਓ ਜੋ ਕੁਛ ਕੋਲ ਹੈ ਮੈਨੂੰ ਦੇ ਦਿਓ, ਫਿਰ ਮੈਂ ਤੁਹਾਨੂੰ ਛੱਡ ਦਿਆਂਗਾ ਹਨਾ, ਮੈਨੂੰ ਪੈਸੇ ਦੇ ਦਿਓ। ਪਰ ਕਹਿੰਦੇ ਜਿਹੜੇ ਇਹ ਡਾਕੂ ਹੈ ਇਹ ਪੈਸੇ ਵੀ ਨਹੀਂ ਲੈਂਦੇ, ਠੀਕ ਹੈ। ਜਾਂ ਕੋਈ ਹੋਰ ਡਾਕੂ ਆ ਗਿਆ, ਬੰਦਾ ਸਿਆਣਪ ਵਰਤਦਾ ਵੀ ਜੇ ਇੱਕ ਕਮਰੇ ਵਿੱਚ ਡਾਕੂ ਆਉਣ ਲੱਗੇ ਨਾ, ਕੋਈ ਖਿੜਕੀ ਖੁੱਲੀ ਹੈ, ਜਲਦੀ ਜਲਦੀ ਬਾਹਰ ਨਿਕਲੋ, ਆਪਣੀ ਚਤੁਰਾਈ ਵਰਤੀ ਤੇ ਨਿਕਲ ਕੇ ਬੰਦਾ ਬਚ ਗਿਆ ਹਨਾ। ਪਰ ਕਹਿੰਦੇ ਇਹ ਡਾਕੂ ਹੈ, ਇਹਨਾਂ ਡਾਕੂਆਂ ਤੋਂ ਆਪਣੀ ਚਲਾਕੀ ਵਰਤ ਕੇ ਵੀ ਤੂੰ ਨਹੀਂ ਬਚ ਸਕਦਾ, ਧਨ ਨਾਲ ਵੀ ਨਹੀਂ ਬਚ ਸਕਦਾ, ਠੀਕ ਹੈ। ਸਾਧ ਸੰਗ
ਸਾਧ ਸੰਗ।
ਓਏ ਦੁਸ਼ਟ ਵਸ ਹੋਤੇ।
ਹੋਏ ਦੁਸ਼ਟ ਵਸ ਹੋਤੇ।
ਕਹਿੰਦੇ ਸਿਰਫ ਸੰਗਤ ਵਿੱਚ ਆ ਕੇ ਹੀ ਇਹਨਾਂ ਪੰਜਾਂ ਡਾਕੂਆਂ ਤੋਂ ਬਚਾਅ ਕੀਤਾ ਜਾ ਸਕਦਾ ਹੈ। ਇਹੀ ਇੱਕ ਤਰੀਕਾ ਹੈ ਬਚਣ ਦਾ, ਰੱਬ ਦੇ ਗੁਣ ਗਾਉਣ ਨਾਲ, ਰੱਬ ਦੀ ਭਗਤੀ ਕਰਨ ਨਾਲ, ਠੀਕ ਹੈ ਜੀ। ਕਰ ਕਿਰਪਾ ਮੋਹੇ,
ਕਰ ਕਿਰਪਾ ਮੋਹਿ।
ਕਰ ਕਿਰਪਾ ਮੋਹੇ
ਕਰ ਕਿਰਪਾ ਮੋਹਿ।
ਸਾਰੰਗ ਪਾਣ,
ਸਾਰੰਗ ਪਾਣ।
ਸੰਤਨ ਧੂਰ,
ਸੰਤਨ ਧੂੜ।
ਸਰਬ ਨਿਧਾਨ,
ਸਰਬ ਨਿਧਾਨ।
ਸਾਬਤ ਪੂੰਜੀ,
ਸਾਬਤ ਪੂੰਜੀ।
ਸਤਿਗੁਰ ਸੰਗ,
ਸਤਿਗੁਰ ਸੰਗ।
ਨਾਨਕ ਜਾਗੈ,
ਨਾਨਕ ਜਾਗੈ।
ਪਾਰ ਬ੍ਰਹਮ ਕੈ ਰੰਗ,
ਪਾਰ ਬ੍ਰਹਮ ਕੇ ਰੰਗ।
ਸੋ ਜਾਗੈ
ਸੋ ਜਾਗੈ।
ਜਿਸ ਪ੍ਰਭ ਕਿਰਪਾਲ,
ਜਿਸ ਪ੍ਰਭ ਕਿਰਪਾਲ।
ਏ ਪੂੰਜੀ ਸਾਬਤ ਧਨ ਮਾਲ,
ਏ ਪੂੰਜੀ। ਸਾਬਤ ਧਨ ਮਾਲ।
ਰਹਾਉ ਦੂਜਾ।
ਰਹਾਉ ਦੂਜਾ।
ਹਾਂਜੀ, ਰਹਾਉ ਦੂਜੇ ਦਾ ਮਤਲਬ ਕੀ ਹੈ? ਦੂਜੇ ਦਾ ਮਤਲਬ ਕੀ ਹੈ? ਹਾਂ, ਤੇ ਇਸ ਸ਼ਬਦ ਵਿੱਚ ਕਿੰਨੇ ਰਹਾਉ ਆ ਗਏ? ਹਾਂ, ਇੱਕ ਪਹਿਲਾਂ ਆਇਆ ਸੀਗਾ ਜਿੱਥੇ ਆਪਾਂ ਪਹਿਲਾਂ ਵੀ ਪੜ੍ਹ ਕੇ ਆਏ ਸੀ, ਇੱਕ ਰਹਾਉ ਉੱਥੇ ਸੀ, ਉਹ ਰਹਾਉ ਸੀਗਾ ਇਸ ਗ੍ਰਹਿ ਮੈਂ ਕੋਈ ਜਾਗਤ ਰਹੈ ਸਾਬਤ ਵਸਤ ਉਹ ਆਪਣੀ ਲਹੈ। ਉੱਥੇ ਸੀ ਪਹਿਲਾ ਰਹਾਉ, ਦੂਸਰਾ ਲਾਸਟ ਵਿੱਚ ਹੈ। ਹਾਂਜੀ, ਸਾਬਤ ਦਾ ਮਤਲਬ ਪੂਰੀ ਸਾਰੀ ਤੇ ਵਸਤ ਦਾ ਮਤਲਬ ਵਸਤੂ। ਕਹਿੰਦੇ ਜਿਹੜਾ ਜਾਗਦਾ ਰਵੇ ਉਹ ਆਪਣੀਆਂ ਵਸਤੂਆਂ ਬਚਾ ਲੈਂਦਾ ਹੈ। ਕਈ ਸੁੱਤੇ ਰਹਿ ਗਏ, ਚੋਰ ਲੁੱਟ ਕੇ ਲੈ ਗਏ। ਕਈ ਜਾਗਦੇ ਸੀਗੇ ਤੇ ਉਹਨਾਂ ਨੇ ਜਦੋਂ ਦੇਖਿਆ ਜਲਦੀ ਜਲਦੀ ਆਪਣੇ ਘਰ ਦੀਆਂ ਲਾਈਟਾਂ ਔਨ ਕੀਤੀਆਂ, ਚੋਰ ਡਰ ਕੇ ਭੱਜ ਗਏ ਤੇ ਉਹ ਜਾਗਦੇ ਸੀ, ਉਹਨਾਂ ਨੇ ਆਪਣਾ ਸਾਰਾ ਕੁਝ ਬਚਾ ਲਿਆ। ਇਸ ਕਰਕੇ ਕਹਿੰਦੇ ਜੇ ਜਾਗਦੇ ਰਵਾਂਗੇ ਸਾਨੂੰ ਡਾਕੂ ਨਹੀਂ ਲੁੱਟਣਗੇ। ਇਹਦਾ ਮਤਲਬ ਇਹ ਨਹੀਂ ਵੀ ਅਸੀਂ ਰਾਤ ਨੂੰ ਨਹੀਂ ਸੌਣਾ।
ਉਹ ਨੀਂਦ ਲੈਣੀ ਹੈ। ਮਤਲਬ ਜਾਗਣ ਤੋਂ ਭਾਵ ਗੁਰਬਾਣੀ ਪੜ੍ਹਨੀ ਹੈ, ਚੰਗੇ ਕੰਮ ਕਰਨੇ ਹੈ, ਇਹ ਹੁੰਦਾ ਜਾਗਣਾ, ਠੀਕ ਹੈ। ਮਤਲਬ ਚੋਰੀ ਕਰਨ ਲੱਗਾਂਗੇ ਜਾਂ ਅਸੀਂ ਕਹਿ ਲਓ ਗੁੱਸੇ 'ਚ ਬੋਲਣ ਲੱਗਾਂਗੇ, ਸਾਨੂੰ ਪਤਾ ਲੱਗ ਜੂਗਾ ਮੇਰੇ ਗੁਰੂ ਜੀ ਕਹਿੰਦੇ ਗੁੱਸੇ ਵਿੱਚ ਨਹੀਂ ਬੋਲਣਾ। ਇਹਦਾ ਮਤਲਬ ਕਿ ਅਸੀਂ ਜਾਗ ਗਏ। ਜੇ ਅਸੀਂ ਸੁੱਤੇ ਹੁੰਦੇ, ਗੁਰੂ ਵਾਲੇ ਪਾਸਿਓਂ ਸੁੱਤੇ ਹੁੰਦੇ, ਫਿਰ ਅਸੀਂ ਗੁੱਸੇ 'ਚ ਬੋਲਣ ਲੱਗ ਜਾਣਾ ਸੀ। ਲਾਲਚ ਕਰਨਾ, ਚੋਰੀ ਕਰਨੀ, ਠੀਕ ਹੈ, ਹੰਕਾਰ ਦੇ ਵਿੱਚ ਆ ਜਾਣਾ, ਮੈਨੂੰ ਬੜੀ ਪੜ੍ਹਾਈ ਆਉਂਦੀ ਹੈ, ਇਹ ਵੀ ਇੱਕ ਡਾਕੂ ਹੈ। ਇਹ ਵੀ ਹੰਕਾਰ ਕਰਨਾ ਨਾ, ਮੈਂ ਬੜਾ ਪੜ੍ਹਦਾ, ਮੈਨੂੰ ਬੜੇ ਨੰਬਰ ਆਉਂਦੇ ਆ। ਕਹਿੰਦੇ ਨਹੀਂ, ਮਤਲਬ ਇਹ ਸੋਚ ਕੇ ਚੱਲਿਆ ਕਰ ਮੈਨੂੰ ਕੁਛ ਨਹੀਂ ਆਉਂਦਾ, ਜੋ ਕੁਛ ਕਰਾ ਰਿਹਾ ਰੱਬ ਹੀ ਕਰਵਾ ਰਿਹਾ, ਠੀਕ ਹੈ। ਕਹਿੰਦੇ ਫਿਰ ਤੂੰ ਆਪਣੀਆਂ ਵਸਤੂਆਂ ਬਚਾ ਸਕਦਾ ਜੇ ਤੂੰ ਜਾਗਦਾ ਤਾਂ, ਨਹੀਂ ਤਾਂ ਤੈਨੂੰ ਵੀ ਲੁੱਟਿਆ ਜਾਏਗਾ, ਠੀਕ ਹੈ ਜੀ। ਗੌੜੀ ਗੁਆਰੇਰੀ ਮਹਿਲਾ ਪੰਜਵਾਂ,
ਗੋੜੀ ਗੁਆਰੇਰੀ ਮਹਿਲਾ ਪੰਜਵਾਂ।
ਜਾ ਕੈ ਵਸ
ਜਾ ਕੈ ਵਸ
ਖਾਨ ਸੁਲਤਾਨ,
ਖਾਨ ਸੁਲਤਾਨ।
ਜਾ ਕੈ ਵਸ ਹੈ
ਜਾ ਕੈ ਵਸ ਹੈ
ਸਗਲ ਜਹਾਨ,
ਸਗਲ ਜਹਾਨ।
ਜਾ ਕਾ ਕੀਆ
ਜਾ ਕਾ ਕੀਆ
ਸਭ ਕਿਛ ਹੋਏ,
ਸਭ ਕਿਛ ਹੋਏ।
ਤਿਸ ਤੇ ਬਾਹਰ
ਤਿਸ ਤੇ ਬਾਹਰ
ਨਾਹੀ ਕੋਏ।
ਨਾਹੀ ਕੋਏ।
ਕਹੋ ਬੇਨੰਤੀ
ਕਹੋ ਬੇਨੰਤੀ
ਆਪਣੇ ਸਤਿਗੁਰ ਪਾਹੇ,
ਆਪਣੇ ਸਤਿਗੁਰ ਪਾਹੇ।
ਕਾਜ ਤੁਮਾਰੇ
ਕਾਜ ਤੁਮਾਰੇ
ਦੇ ਨਿਬਾਹੇ।
ਦੇ ਨਿਬਾਹੇ।
ਰਹਾਉ।
ਰਹਾਉ।
ਸਭ ਤੇ ਊਚ
ਸਭ ਤੇ ਊਚ
ਜਾ ਕਾ ਦਰਬਾਰ,
ਜਾ ਕਾ ਦਰਬਾਰ।
ਸਗਲ ਭਗਤ
ਸਗਲ ਭਗਤ
ਜਾ ਕਾ ਨਾਮ ਆਧਾਰ।
ਜਾ ਕਾ ਨਾਮ ਆਧਾਰ।
ਸਰਬ ਵਿਆਪਤ
ਸਰਬ ਵਿਆਪਤ
ਪੂਰਨ ਧਨੀ, ਜਾ ਕੀ ਸ਼ੋਭਾ
ਪੂਰਨ ਧਨੀ। ਜਾ ਕੀ ਸ਼ੋਭਾ
ਘਟ ਘਟ ਬਨੀ।
ਘਟ ਘਟ ਬਣੀ।
ਜਿਸ ਸਿਮਰਤ
ਜਿਸ ਸਿਮਰਤ
ਦੁਖ ਡੇਰਾ ਢਹੈ,
ਦੁਖ ਡੇਰਾ ਢਹੈ।
ਜਿਸ ਸਿਮਰਤ
ਜਿਸ ਸਿਮਰਤ
ਜਮ ਕਿਛੂ ਨ ਕਹੈ,
ਜਮ ਕਿਛੂ ਨ ਕਹੈ।
ਜਿਸ ਸਿਮਰਤ
ਜਿਸ ਸਿਮਰਤ
ਹੋਤ ਸੂਕੇ ਹਰੇ,
ਹੋਤ ਸੂਕੇ ਹਰੇ।
ਜਿਸ ਸਿਮਰਤ
ਜਿਸ ਸਿਮਰਤ
ਡੂਬਤ ਪਾਹਨ ਤਰੇ।
ਡੂਬਤ ਪਾਹਨ ਤਰੇ।
ਸੰਤ ਸਭਾ ਕੋ
ਸੰਤ ਸਭਾ ਕੋ
ਸਦਾ ਜੈਕਾਰ,
ਸਦਾ ਕਾਰ।
ਹਰ ਹਰ ਨਾਮ।
ਹਰ ਹਰ ਨਾਮ।
ਜਨ ਪ੍ਰਾਨ ਆਧਾਰ।
ਜਨ ਪ੍ਰਾਨ ਆਧਾਰ।
ਕਹੋ ਨਾਨਕ।
ਕਹੋ ਨਾਨਕ।
ਮੇਰੀ ਸੁਣੀ ਅਰਦਾਸ।
ਮੇਰੀ ਸੁਣੀ ਅਰਦਾਸ।
ਸੰਤ ਪ੍ਰਸਾਦ।
ਸੰਤ ਪ੍ਰਸਾਦ।
ਮੋਕੋ ਨਾਮ ਨਿਵਾਸ।
ਮੋਕੋ ਨਾਮ ਨਿਵਾਸ।
ਗਉੜੀ ਗੁਆਰੇਰੀ ਮਹਿਲਾ ਪੰਜਵਾਂ।
ਗਉੜੀ ਗੁਆਰੇਰੀ ਮਹਿਲਾ ਪੰਜਵਾਂ।
ਸਤਿਗੁਰ ਦਰਸ਼ਨ।
ਸਤਿਗੁਰ ਦਰਸ਼ਨ।
ਅਗਨ ਨਿਵਾਰੀ।
ਅਗਨ ਨਿਵਾਰੀ।
ਸਤਿਗੁਰ ਭੇਟਤ।
ਸਤਿਗੁਰ ਭੇਟਤ।
ਹਉਮੈ ਮਾਰੀ।
ਹਉਮੈ ਮਾਰੀ।
ਸਤਿਗੁਰ ਸੰਗ।
ਸਤਿਗੁਰ ਸੰਗ।
ਨਾਹੀ ਮਨ ਡੋਲੇ।
ਨਾਹੀ ਮਨ ਡੋਲੇ।
ਅੰਮ੍ਰਿਤ ਬਾਣੀ।
ਅੰਮ੍ਰਿਤ ਬਾਣੀ।
ਗੁਰਮੁਖ ਬੋਲੇ।
ਗੁਰਮੁਖ ਬੋਲੇ।
ਸਭ ਜਗ ਸਾਚਾ।
ਸਭ ਜਗ ਸਾਚਾ। ਸੱਚ ਮਹਿ ਰਾਤੇ।
ਸ਼ੀਤਲ ਸ਼ਾਂਤ।
ਸ਼ੀਤਲ ਸ਼ਾਂਤ।
ਗੁਰ ਤੇ ਪ੍ਰਭ ਜਾਤੇ।
ਗੁਰ ਤੇ ਪ੍ਰਭ ਜਾਤੇ।
ਰਹਾਉ।
ਰਹਾਉ।
ਸੰਤ ਪ੍ਰਸਾਦ।
ਸੰਤ ਪ੍ਰਸਾਦ।
ਜਪੈ ਹਰ ਨਾਉ।
ਜਪੈ ਹਰ ਨਾਉ।
ਸੰਤ ਪ੍ਰਸਾਦ।
ਸੰਤ ਪ੍ਰਸਾਦ।
ਹਰ ਕੀਰਤਨ ਗਾਓ।
ਹਰ ਕੀਰਤਨ ਗਾਓ।
ਸੰਤ ਪ੍ਰਸਾਦ।
ਸੰਤ ਪ੍ਰਸਾਦ।
ਸਗਲ ਦੁੱਖ ਮਿਟੇ।
ਸਗਲ ਦੁੱਖ ਮਿਟੇ।
ਸੰਤ ਪ੍ਰਸਾਦ।
ਸੰਤ ਪ੍ਰਸਾਦ।
ਬੰਧਨ ਤੇ ਛੁਟੇ।
ਬੰਧਨ ਤੇ ਛੁਟੇ।
ਸੰਤ ਕਿਰਪਾ ਤੇ।
ਸੰਤ ਕਿਰਪਾ ਤੇ।
ਮਿਟੇ ਮੋਹ ਭਰਮ।
ਮਿਟੇ ਮੋਹ ਭਰਮ।
ਸਾਧ ਰੇਣ।
ਸਾਧ ਰੇਣ।
ਮੱਜਨ ਸਭ ਧਰਮ।
ਮੱਜਨ ਸਭ ਧਰਮ।
ਸਾਧ ਕਿਰਪਾਲ।
ਸਾਧ ਕਿਰਪਾਲ।
ਦਿਆਲ ਗੋਵਿੰਦ।
ਦਿਆਲ ਗੋਬਿੰਦ।
ਸਾਦਾ ਮਹਿ।
ਸਾਦਾ ਮਹਿ।
ਇਹ ਹਮਰੀ ਜਿੰਦ।
ਇਹ ਹਮਰੀ ਜਿੰਦ।
ਕਿਰਪਾ ਨਿਧ।
ਕਿਰਪਾ ਨਿਧ।
ਕਿਰਪਾਲ ਧਿਆਵੋ।
ਕਿਰਪਾਲ ਧਿਆਵੋ।
ਸਾਧ ਸੰਗ।
ਸਾਧ ਸੰਗ।
ਤਾ ਬੈਠਣ ਪਾਵੋ।
ਤਾ ਬੈਠਣ ਪਾਵੋ।
ਹਾਂਜੀ, ਧਿਆਵੋ ਤੇ ਪਾਵੋ ਤੇ ਆਪਾਂ ਨਾ ਨਾਸਕੀ ਉਚਾਰਨ ਬਿੰਦੀ ਲਾਈ ਹੈ। ਕਿਉਂ ਲਾਈ ਭਲਾ? ਧਿਆਵੋ।
ਆਪਣੇ ਬਾਰੇ ਗੱਲ ਹੋ ਰਹੀ, ਹਾਂ, ਧਿਆਉਂਦਾ ਹਾਂ, ਠੀਕ ਹੈ। ਮੰਨ ਲਓ ਮੈਂ ਬੋਲਾਂ ਧਿਆਵੋ ਤੇ ਮੈਂ ਕਹਿ ਰਿਹਾ ਕਿ ਮੇਰੇ ਆਪਣੇ ਬਾਰੇ ਗੱਲ ਕਰ ਰਿਹਾ। ਤੁਸੀਂ ਬੋਲ ਰਹੇ ਹੋ ਤੇ ਕੱਲੇ ਕੱਲੇ ਵਾਸਤੇ ਹੈ ਕਿ ਮੈਂ ਆਪਣੇ ਬਾਰੇ ਹੀ ਗੱਲ ਕਰ ਰਿਹਾ, ਠੀਕ ਹੈ। ਸਾਧ ਸੰਗ।
ਸਾਧ ਸੰਗ।
ਤਾਂ ਬੈਠਣ ਪਾਵੋ।
ਤਾਂ ਬੈਠਣ ਪਾਵੋ।
ਮੋਹਿ ਨਿਰਗੁਣ ਕੋ।
ਮੋਹਿ ਨਿਰਗੁਣ ਕੋ।
ਪ੍ਰਭ ਕੀਨੀ ਦਇਆ।
ਪ੍ਰਭ ਕੀਨੀ ਦਇਆ।
ਸਾਧ ਸੰਗ।
ਸਾਧ ਸੰਗ।
ਨਾਨਕ ਨਾਮ ਲਿਆ।
ਨਾਨਕ ਨਾਮ ਲਿਆ।
ਗਉੜੀ ਗੁਆਰੇਰੀ ਮਹਿਲਾ ਪੰਜਵਾਂ।
ਗਉੜੀ ਗੁਆਰੇਰੀ ਮਹਿਲਾ ਪੰਜਵਾਂ।
ਸਾਧ ਸੰਗ।
ਸਾਧ ਸੰਗ।
ਜਪਿਓ ਭਗਵੰਤ।
ਜਪਿਓ ਭਗਵੰਤ।
ਕੇਵਲ ਨਾਮ।
ਕੇਵਲ ਨਾਮ।
ਦਿਓ ਗੁਰਮੰਤ।
ਦਿਓ ਗੁਰਮੰਤ।
ਤਜ ਅਭਿਮਾਨ।
ਤਜ ਅਭਿਮਾਨ।
ਭਏ ਨਿਰਵੈਰ।
ਭਏ ਨਿਰਵੈਰ।
ਆਠ ਪਹਿਰ।
ਆਠ ਪਹਿਰ।
ਪੂਜਹੁ ਗੁਰ ਪੈਰ।
ਪੂਜੋ ਗੁਰ ਪੈਰ।
ਅਬ ਮਤ ਬਿਨਸੀ।
ਅਬ ਮਤ ਬਿਨਸੀ।
ਦੁਸ਼ਟ ਬੇਗਾਨੀ।
ਦੁਸ਼ਟ ਬੇਗਾਨੀ।
ਜਬ ਤੇ ਸੁਣਿਆ।
ਜਬ ਤੇ ਸੁਣਿਆ।
ਹਰਿ ਜਸ ਕਾਨੀ।
ਹਰਿ ਜਸ ਕਾਨੀ।
ਰਹਾਉ।
ਰਹਾਉ।
ਸਹਿਜ ਸੂਖ।
ਸਹਿਜ ਸੂਖ।
ਆਨੰਦ ਨਿਧਾਨ।
ਆਨੰਦ ਨਿਧਾਨ।
ਰਾਖਣਹਾਰ।
ਰਾਖਣਹਾਰ।
ਰਖ ਲੇ ਨਿਦਾਨ।
ਰਖ ਲੇ ਨਿਦਾਨ।
ਦੂਖ ਦਰਦ।
ਦੂਖ ਦਰਦ।
ਬਿਨਸੇ ਭੈ ਭਰਮ।
ਬਿਨਸੇ ਭੈ ਭਰਮ।
ਆਵਨ ਜਾਨ ਰਖੇ।
ਆਵਨ ਜਾਨ ਰਖੇ।
ਕਰ ਕਰਮ।
ਕਰ ਕੈ ਬੋਲੇ।
ਸੁਣੈ ਸਭ ਆਪ।
ਸੁਣੈ ਸਭ ਆਪ।
ਸਦਾ ਸੰਗ।
ਸਦਾ ਸੰਗ।
ਤਾ ਕੋ ਮਨ ਜਾਪ।
ਤਾ ਕੋ ਮਨ ਜਾਪ।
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 ਸੰਤ ਪ੍ਰਸਾਦ।
ਸੰਤ ਪ੍ਰਸਾਦ।
ਭਇਓ ਪਰਗਾਸ।
ਭਇਓ ਪਰਗਾਸ।
ਪੂਰ ਰਹੇ।
ਪੂਰ ਰਹੇ।
ਏਕੈ ਗੁਣ ਤਾਸ।
ਏਕੈ ਗੁਣ ਤਾਸ।
ਕਹਿਤ ਪਵਿੱਤਰ।
ਕਹਿਤ ਪਵਿੱਤਰ।
ਸੁਣਤ ਪੁਨੀਤ।
ਸੁਣਤ ਪੁਨੀਤ।
ਗੁਣ ਗੋ।
ਗਾਵੈ ਨਿਤ ਨੀਤ।
ਗਾਵੈ ਨਿਤ ਨੀਤ।
ਹਾਂਜੀ, ਪਵਿੱਤਰ, ਆਪਾਂ ਇਹਨੂੰ ਪਵਿੱਤਰ ਇਦਾਂ ਨਹੀਂ ਪੜਨਾ ਕਿਉਂਕਿ ਪੈਰ ਚ ਰਾਰਾ ਨਾ, ਠੀਕ ਹੈ? ਇਹਨੂੰ ਪੜਾਂਗੇ ਪਵਿੱਤਰ।
ਪਵਿੱਤਰ।
ਹਾਂ, ਪਵਿੱਤਰ। ਕਹਿਤ ਪਵਿੱਤਰ।
ਕਹਿਤ ਪਵਿੱਤਰ।
ਸੁਣਤ ਪੁਨੀਤ।
ਸੁਣਤ ਪੁਨੀਤ।
ਗੁਣ ਗੋਵਿੰਦ।
ਗੁਣ ਗੋਬਿੰਦ।
ਗਾਵੈ ਨਿਤ ਨੀਤ।
ਗਾਵੈ ਨਿਤ ਨੀਤ।
ਕਹੋ ਨਾਨਕ।
ਕਹੋ ਨਾਨਕ।
ਜਾ ਕੋ ਹੋ ਕਿਰਪਾਲ।
ਜਾ ਕੋ ਹੋ ਕਿਰਪਾਲ।
ਜਾ ਕੋ ਹੋ ਕਿਰਪਾਲ।
ਜਾ ਕੋ ਹੋ ਕਿਰਪਾਲ।
ਬੇਟਾ, ਕਿਰਪਾਲ ਨਹੀਂ, ਕਿਰਪਾਲ।
ਕਿਰਪਾਲ।
ਜਿਵੇਂ ਆਪਾਂ ਪਹਿਲਾਂ ਪਵਿੱਤਰ ਪੜਿਆ, ਉਦਾਂ ਹੀ ਕਿਰਪਾਲ।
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 ਕਹੋ ਨਾਨਕ।
ਕਹੋ ਨਾਨਕ।
ਜਾ ਕੋ।
ਜਾ ਕੋ।
ਹੋ ਕਿਰਪਾਲ।
ਹੋ ਕਿਰਪਾਲ।
ਤਿਸ ਜਨ ਕੀ।
ਤਿਸ ਜਨ ਕੀ।
ਸਭ ਪੂਰਨ ਘਾਲ।
ਸਭ ਪੂਰਨ ਘਾਲ।
ਕਹੋ ਨਾਨਕ।
ਕਹੋ ਨਾਨਕ।
ਜਾ ਕੋ।
ਜਾ ਕੋ।
ਹੋ ਕਿਰਪਾਲ।
ਹੋ ਕਿਰਪਾਲ।
ਤਿਸ ਜਨ ਕੀ।
ਤਿਸ ਜਨ ਕੀ।
ਸਭ ਪੂਰਨ ਘਾਲ।
ਸਭ ਪੂਰਨ ਘਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।